1993 ਦਿੱਲੀ ਬੰਬ ਧਮਾਕੇ ਦਾ ਦੋਸ਼ੀ davinderpal ਸਿੰਘ ਭੁੱਲਰ ਅੰਮ੍ਰਿਤਸਰ ਦੇ ਹਸਪਤਾਲ 'ਚ ਹੀ ਰਹੇਗਾ। ਉਸ ਨੂੰ ਦਿੱਲੀ ਦੇ tihar jail ਤੋਂ ਅੰਮ੍ਰਿਤਸਰ ਲਿਆਂਦਾ ਗਿਆ। ਅੰਮ੍ਰਿਤਸਰ ਕੇਂਦਰੀ ਜੇਲ੍ਹ ਲੈ ਜਾਣ ਤੋਂ ਬਾਅਦ ਉਸ ਨੂੰ ਹਸਪਤਾਲ ਚੈੱਕਅਪ ਲਈ ਲੈ ਜਾਇਆ ਗਿਆ ਤੇ ਹੁਣ ਖਬਰ ਆ ਰਹੀ ਕਿ ਭੁੱਲਰ ਹਸਪਤਾਲ 'ਚ ਹੀ ਰਹੇਗਾ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਜੀ। ਰਾਜੀਵ, ਹਸਪਤਾਲ 'ਚ ਰਹੇਗਾ ਭੁੱਲਰ?
ਜੀ ਹਾਂ, ਦੁਪਹਿਰੇ ਦਿੱਲੀ ਪੁਲਿਸ ਦੀ ਇੱਕ ਟੀਮ davinderpal bhullar ਨੂੰ ਦਿੱਲੀ ਜੇਲ੍ਹ ਦੀ ਐਂਬੂਲੈਂਸ ਦੇ ਵਿੱਚ ਲੈ ਕੇ ਅੰਮ੍ਰਿਤਸਰ ਕੇਂਦਰੀ ਜੇਲ੍ਹ ਦੇ ਵਿੱਚ ਪਹੁੰਚੀ ਸੀ ਔਰ ਉਸ ਤੋਂ ਪਹਿਲਾਂ ਹੀ ABP Sanjha ਨੇ ਇਹ ਖਬਰ ਦੱਸ ਦਿੱਤੀ ਸੀ ਕਿ ਉਸ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਏਗਾ ਔਰ ਉਸ ਖਬਰ ਤੇ ਮੋਹਰ ਲਗਾਉਂਦਿਆਂ ਜੋ ਪ੍ਰਸ਼ਾਸਨ ਹੈ ਉਸ ਵੱਲੋਂ ਡਾਕਟਰ 3 ਮੈਂਬਰੀ ਡਾਕਟਰਾਂ ਦਾ ਇੱਕ ਬੋਰਡ, ਮੈਡੀਕਲ ਬੋਰਡ ਬਣਾਇਆ ਗਿਆ ਸੀ ਔਰ ਉਹਨਾਂ ਵੱਲੋਂ ਮੈਡੀਕਲ ਚੈੱਕਅਪ ਕਰਨ ਤੋਂ ਬਾਅਦ ਪ੍ਰਸ਼ਾਸਨ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਉਸ ਨੂੰ ਮੈਡੀਕਲ ਟ੍ਰੀਟਮੈਂਟ ਦਿੱਤਾ ਜਾਵੇ। ਔਰ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਦੇ ਵਿੱਚ ਬਣੀ ਵਿਵੇਕਾਨੰਦ ਡੀ ਐਡਿਕਸ਼ਨ ਸੈਂਟਰ ਹੈ, ਉਸ ਦੀ ਪਹਿਲੀ ਮੰਜ਼ਿਲ ਤੇ ਜੋ ਮਾਨਸਿਕ ਰੋਗੀਆਂ ਲਈ ਵਾਰਡ ਬਣਾਈ ਗਈ ਹੈ ਉਸ ਦੇ ਕਮਰੇ ਵਿੱਚ ਉਸ ਨੂੰ ਰੱਖਿਆ ਗਿਆ ਔਰ ਉਸ ਦੇ ਬਾਹਰ ਕੜੀ ਜੋ ਪੁਲਿਸ ਸੁਰੱਖਿਆ ਵੀ ਤੈਨਾਤ ਕਰ ਦਿੱਤੀ ਗਈ ਹੈ।